ਖੁਸ਼ਖਬਰੀ, ਗਰੀਬ ਪਰਿਵਾਰਾਂ ਲਈ ਮੋਦੀ ਦਾ ਵੱਡਾ ਐਲਾਨ, ਇੱਕ ਫਰਵਰੀ ਤੋਂ ਲੋਕਾਂ ਨੂੰ ਮਿਲਣਗੀਆਂ ਮੱਝਾਂ ਅਤੇ ਮੁਰਗੀਆਂ। ਜਲਦੀ ਦੇਖੋ ਪੂਰੀ ਖਬਰ ਤੇ ਚੱਕੋ ਸਕੀਮ ਦਾ ਫਾਇਦਾ।
ਸਭ ਤੋਂ ਪਹਿਲਾਂ ਹਰ ਪੰਜਾਬੀ ਅਪਡੇਟ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਉੱਤੇ ਜ਼ਰੂਰ ਕਲਿੱਕ ਕਰ ਦਿਓ।
ਕੀ ਤੁਸੀਂ ਆਪਣੀ ਮਿਹਨਤ ਨਾਲ ਅੱਗੇ ਵਧਣਾ ਚਾਹੁੰਦੇ ਹੋ? ਤਾਂ ਇਹ ਯੋਜਨਾ ਤੁਹਾਡੇ ਲਈ ਬਹੁਤ ਫਾਇਦੇਮੰਦ ਹੋ ਸਕਦੀ ਹੈ, ਕਿਉਂਕਿ ਸਰਕਾਰ ਨੇ ਵੱਡੀ ਖਬਰ ਦਿੱਤੀ ਹੈ। ਪੰਜਾਹ ਪ੍ਰਤੀਸ਼ਤ ਸਬਸਿਡੀ ਤੇ ਲੋਨ ਦਿੱਤੇ ਜਾ ਰਹੇ ਹਨ ਤੇ ਚਿੱਤੂਰ ਜ਼ਿਲ੍ਹੇ ਵਿੱਚ ਬੀਸੀ ਭਾਈਚਾਰੇ ਦੇ ਆਰਥਿਕ ਉੱਨਤੀ ਲਈ ਅਠੱਤੀ ਪੁਆਇੰਟ ਇਕਤਾਲੀ ਕਰੋੜ ਦੀ ਇੱਕ ਯੋਜਨਾ ਤਿਆਰ ਕੀਤੀ ਗਈ ਹੈ। ਇਹ ਜਾਣਕਾਰੀ ਬੀਸੀ ਕਾਰਪੋਰੇਸ਼ਨ ਦੇ ਕਾਰਜਕਾਰੀ ਨਿਰਦੇਸ਼ਕ ਬੀ ਏ ਨੇ ਦਿੱਤੀ ਹੈ। ਸ਼੍ਰੀ ਦੇਵੀ ਨੇ ਕਿਹਾ ਹੈ ਕਿ ਇਸ ਵਿੱਚ ਰਾਜ ਸਰਕਾਰ ਉੱਨੀ ਪੁਆਇੰਟ ਵੀਹ ਕਰੋੜ ਸਬਸਿਡੀ ਵਜੋਂ ਦੇਵੇਗੀ ਅਤੇ ਬੈਂਕ ਸਾਢੇ ਉੱਨੀ ਕਰੋੜ ਕਰਜ਼ੇ ਵਜੋਂ ਪ੍ਰਦਾਨ ਕਰੇਗੀ। ਇਸ ਦੇ ਨਾਲ ਹੀ ਲੋਕਲ ਅਠਾਰਾਂ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਇਸ ਸਕੀਮ ਨਾਲ ਜ਼ਿਲ੍ਹੇ ਦੇ ਵੀਹ ਸੌ ਵੀਹ ਬੀਸੀ ਭਾਈਚਾਰਿਆਂ ਨੂੰ ਲਾਭ ਹੋਵੇਗਾ। ਸਰਕਾਰੀ ਯੋਜਨਾਵਾਂ ਨੂੰ ਤਿੰਨ ਸਲੈਬਾਂ ਵਿੱਚ ਵੰਡਿਆ ਗਿਆ ਹੈ। ਪਹਿਲੇ ਸਲੈਬ ਵਿੱਚ ਯੂਨਿਟ ਦੀ ਕੀਮਤ ਦੋ ਲੱਖ ਨਿਰਧਾਰਤ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਪਝੱਤਰ ਹਜ਼ਾਰ ਰੁਪਏ ਦੀ ਸਬਸਿਡੀ ਹੋਵੇਗੀ। ਇੱਕ ਪੁਆਇੰਟ ਪੱਚੀ ਲੱਖ ਯਾਨੀ ਕਿ ਡੇਢ ਲੱਖ ਰੁਪਏ, ਸਵਾ ਲੱਖ ਰੁਪਏ ਤੱਕ ਬੈਂਕ ਲੋਨ ਵਜੋਂ ਦਿੱਤੇ ਜਾਣਗੇ। ਦੂਜੇ ਸਲੈਬ ਵਿੱਚ ਯੂਨਿਟ ਦੀ ਕੀਮਤ ਤਿੰਨ ਲੱਖ ਨਿਰਧਾਰਤ ਕੀਤੀ ਗਈ ਹੈ, ਜਿਸ ਵਿੱਚ ਸਵਾ ਲੱਖ ਸਬਸਿਡੀ ਵਜੋਂ ਅਤੇ ਇੱਕ ਲੱਖ ਪਝੱਤਰ ਹਜ਼ਾਰ ਬੈਂਕ ਲੋਨ ਵਜੋਂ ਦਿੱਤਾ ਜਾਵੇਗਾ। ਤੀਜੇ ਸਲੈਬ ਵਿੱਚ ਯੂਨਿਟ ਦੀ ਕੀਮਤ ਪੰਜ ਲੱਖ ਨਿਰਧਾਰਤ ਕੀਤੀ ਗਈ ਹੈ, ਜਿਸ ਵਿੱਚ ਦੋ ਲੱਖ ਸਬਸਿਡੀ ਅਤੇ ਤਿੰਨ ਲੱਖ ਬੈਂਕ ਲੋਨ ਵਜੋਂ ਦਿੱਤੇ ਜਾਣਗੇ। ਜ਼ਿਲ੍ਹੇ ਨੂੰ ਬ੍ਰਾਹਮਣ ਕਾਰਪੋਰੇਸ਼ਨ ਅਧੀਨ ਤੇਤੀ ਲੱਖ ਨਾਲ ਸੋਲਾਂ ਯੂਨਿਟ ਮਨਜ਼ੂਰ ਕੀਤੇ ਗਏ ਹਨ। ਇਸ ਦੇ ਨਾਲ ਹੀ ਈ ਬੀ ਸੀ ਕਾਰਪੋਰੇਸ਼ਨ ਅਧੀਨ ਉਣਾਨਵੇਂ ਯੂਨਿਟਾਂ ਲਈ ਇੱਕ ਕਰੋੜ ਪਝੱਤਰ ਲੱਖ ਦੀ ਯੋਜਨਾ ਬਣਾਈ ਗਈ ਹੈ ਅਤੇ ਕਾਮਾ ਕਾਰਪੋਰੇਸ਼ਨ ਅਧੀਨ ਤਿਹੱਤਰ ਲਾਭਪਾਤਰੀਆਂ ਲਈ ਇੱਕ ਕਰੋੜ ਛਿਆਲੀ ਲੱਖ ਰੁਪਏ ਦੀ ਯੋਜਨਾ ਬਣਾਈ ਗਈ ਹੈ। ਇਸ ਦੇ ਨਾਲ ਹੀ ਕਸ਼ੱਤਰੀ ਕਾਰਪੋਰੇਸ਼ਨ ਅਧੀਨ ਗਿਆਰਾਂ ਲਾਭਪਾਤਰੀਆਂ ਨੂੰ ਤੇਈ ਲੱਖ, ਰੈਡੀ ਕਾਰਪੋਰੇਸ਼ਨ ਅਧੀਨ ਪੈਂਹਠ ਲੱਖ ਲੋਕਾਂ ਨੂੰ ਇੱਕ ਕਰੋੜ ਤੀਹ ਲੱਖ, ਵੈਸ਼ ਕਾਰਪੋਰੇਸ਼ਨ ਅਧੀਨ ਤੇਰਾਂ ਲਾਭਪਾਤਰੀਆਂ ਨੂੰ ਅਠਾਈ ਕਰੋੜ ਪੰਜ ਲੱਖ ਰੁਪਏ ਦੀ ਜਿਹੜੀ ਯੋਜਨਾ ਉਹ ਬਣਾਈ ਗਈ ਹੈ, ਜਿਸ ਨੂੰ ਜ਼ਿਲ੍ਹੇ ਦੇ ਬੈਂਕਾਂ ਨੇ ਮਨਜ਼ੂਰ ਕੀਤਾ ਹੈ। ਇਸ ਦੇ ਨਾਲ ਹੀ ਖੇਤੀਬਾੜੀ ਖੇਤਰ ਦੇ ਵਿੱਚ ਪਛੜੇ ਵਰਗਾਂ ਲਈ ਰੋਟਾਵੇਟਰ, ਤੇਲ engine, spare parts, nursery, power tiller, mushroom ਉਤਪਾਦਨ, ਮਿੰਨੀ ਟਰੈਕਟਰ, ਬੈਲ ਗੱਡੀ, ਡਰੋਨ ਸਪਰੇਅਰ, ਟਰੈਕਟਰ ਕੰਪਰੈਸ਼ਰ ਆਦਿ ਯੂਨਿਟਾਂ ਨੂੰ ਵੀ ਪ੍ਰਵਾਨਗੀ ਦਿੱਤੀ ਗਈ ਹੈ। ਪਸ਼ੂ ਪਾਲਣ ਵਿਭਾਗ ਅਧੀਨ ਦੋ ਗਾਵਾਂ ਦਿੱਤੀਆਂ ਜਾਣਗੀਆਂ ਅਤੇ ਕਿਸਾਨ ਪੋਲਟਰੀ ਸ਼ੈੱਡ ਵੀ ਬਣਾ ਸਕਦੀ ਹੈ।
ਤਾਂ ਇਹ ਕਿਸਾਨਾਂ ਲਈ ਆਪਣਾ ਕਾਰੋਬਾਰ ਕਰਨ ਲਈ ਵੱਡੀ ਤੇ ਤਾਜ਼ਾ ਖਬਰ ਸਾਹਮਣੇ ਆ ਰਹੀ ਹੈ। ਲੋਕਾਂ ਨੂੰ ਖੁਸ਼ਖਬਰੀ ਲੱਗਣ ਵਾਲੀ ਹੈ, ਕਿਉਂਕਿ ਸਰਕਾਰ ਨੇ ਵੱਖ-ਵੱਖ ਵਰਗਾਂ ਦੇ ਲੋਕਾਂ ਦੇ ਲਈ ਜਿਹੜੀ ਲੋਨ ਦੀ ਫੈਸਿਲਿਟੀ ਲੋਕਾਂ ਲਈ ਲੈ ਕੇ ਆਂਦੀ ਹੈ। ਤੁਸੀਂ ਵੀ ਇਸ ਫੈਸਿਲਿਟੀ ਦਾ ਜਲਦ ਤੋਂ ਜਲਦ ਲਾਭ ਉਠਾ ਕੇ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ ਹੋ। ਹੋਰ ਪੰਜਾਬੀ ਅਪਡੇਟਸ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।